ਹਾਂਜੀ, ਜੇ ਤੁਸੀਂ ਵੀ ਆਪਣੇ ਘਰ ਵਾਸਤੇ ਬਹੁਤ ਸੋਹਣਾ ਤੇ ਲਗਜ਼ਰੀ ਫਰਨੀਚਰ ਲੱਭ ਰਹੇ ਹੋ, ਅੱਜ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਗਿੱਲ ਫਰਨੀਚਰ ਹਾਊਸ ਪਿੰਡ ਸੰਗੋਵਾਲ ਦੇ ਵਿੱਚ। ਆਜੋ, ਤੁਹਾਨੂੰ ਸਾਰਾ ਆਪਾਂ ਇਹਨਾਂ ਦਾ ਫਰਨੀਚਰ ਦਿਖਾਉਂਦੇ ਹਾਂ। ਬਸ ਤੁਸੀਂ ਇਹ ਰੀਲ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਇੱਕ ਸੋਹਣਾ ਜਿਹਾ ਕਮੈਂਟ।
ਚੈੱਕ ਕਰੋ ਪਹਿਲਾਂ ਤੁਸੀਂ।
ਹਾਂਜੀ।
ਸੱਤ ਬਾਈ ਛੇ ਸਾਈਜ਼ ਆ ਜੀ।
ਓਕੇ।
ਕੁਆਲਿਟੀ ਬੈਸਟ ਮਿਲਣੀ ਹੈ ਤੁਹਾਨੂੰ ਸਾਰੀ।
ਹੂੰ।
ਤੇ ਢਾਈ ਬਾਈ ਢਾਈ ਦਾ ਟੇਬਲ, ਦੋ ਪਫੀ ਮਿਲਣੀ, ਗੋਲਡਨ ਪਾਵੇ ਮਿਲਣੇ ਆ। ਗੋ ਸੋਫਾ ਜੇ ਸਸਤੀ ਕੁਆਲਿਟੀ ਲੈਣਾ ਪੰਦਰਾਂ ਹਜ਼ਾਰ ਚ ਵੀ ਮਿਲ ਜੂਗਾ।
ਠੀਕ ਆ ਜੀ।
ਵਧੀਆ ਕੁਆਲਿਟੀ ਜਿੱਦਾਂ ਬਣਿਆ ਹੋਇਆ ਤਾਂ ਹੈਗਾ ਉੱਨੀ ਹਜ਼ਾਰ ਦਾ ਮਿਲਣਗੇ।
ਹੂੰ।
ਟੇਬਲ ਮਿਲੂਗਾ ਨਾਲ ਤਿੰਨ ਬਾਈ ਤਿੰਨ ਦਾ, ਸ਼ੀਸ਼ਾ ਨਾਲ ਆ, ਦੋ ਪਫੀਆਂ ਮਿਲਣਗੀਆਂ ਤੇ ਪ੍ਰਾਈਸ ਹੈਗਾ ਸਿਰਫ ਸਤਾਈ ਹਜ਼ਾਰ ਰੁਪਏ।
ਓਕੇ।
ਛੇ ਤਿੰਨ ਦਾ ਟੇਬਲ ਮਿਲਣਾ ਇਹ 'ਚ।
ਸਤਾਈ, ਲਓ ਜੀ। ਠੀਕ ਆ ਜੀ।
ਤੇ ਜਿੰਨੇ ਡਾਈਨਿੰਗ ਟੇਬਲ ਸਾਰੇ ਟਾਲੀ 'ਚ ਹੋਣਗੇ ਇਹ।
ਓਕੇ।
ਤੇ ਦਸ ਐਮ ਦਾ ਗਲਾਸ ਹੋਊਗਾ ਉੱਪਰ, ਪ੍ਰਿੰਟ ਤੁਸੀਂ ਕੋਈ ਵੀ ਚੇਂਜ ਕਰਵਾ ਸਕਦੇ ਹੋ।
ਠੀਕ ਆ ਜੀ।
ਤੇ ਹੁਣ ਕੁਆਲਿਟੀ ਦੀ ਗੱਲ ਕਰੀਏ ਟਾਲੀ, ਦਸ ਐਮ ਗਲਾਸ, ਤੇ ਰੇਟ ਦੀ ਗੱਲ ਕਰੀਏ ਸਿਰਫ ਪੱਚੀ ਹਜ਼ਾਰ।
ਓਕੇ। ਲਓ ਵੀ, ਲਓ ਵੀ।
ਉੱਪਰ ਥ੍ਰੀ ਡੀ ਗਲਾਸ ਤੇ ਪ੍ਰਾਈਸ ਹੈਗਾ ਸਿਰਫ ਤੀਹ ਹਜ਼ਾਰ।
ਹੂੰ।
ਇਹ ਹੈਗਾ ਤੀਹ ਹਜ਼ਾਰ ਰੁਪਈਆ ਰੇਟ।
ਹਾਂਜੀ।
ਇੱਕ ਉਹ ਮਾਡਲ ਆ, ਹੈਗਾ ਅਠਾਈ ਹਜ਼ਾਰ ਰੁਪਈਆ। ਇਹ 'ਚ ਸਪੇਸ ਹਾਂ ਜ਼ਿਆਦਾ ਆ ਜਾਂਦੇ, ਦਰਾਜ ਜ਼ਿਆਦਾ ਨੇ, ਟੱਚ ਵਾਲਾ ਲਾਈਟ ਆ ਇਹ 'ਚ।
ਇਹਦਾ ਅਠਾਈ ਹਜ਼ਾਰ ਜੀ। ਓਕੇ।